ਪੀਪਲ ਤੇ ਪ੍ਰੇਤ ਕਹਾਣੀ ਅੰਮ੍ਰਿਤਕੌਰ ਭਜਨੋ ਮੈਨੂੰ ਇੱਕ ਗੱਲ ਦੱਸ ਮੁੰਡਾ ਤੇਰਾ ਫੌਜੀ ਕੁੜੀ ਤੇਰੀ ਆਪਣੇ ਘਰੇ ਰਸਦੀ ਵਸਦੀ ਤਿੰਨ ਜਣੇ ਹੋ ਤੁਸੀਂ ਫੇਰਾ ਮੈਸਾਂ ਨੂੰ ਵੇਚੋਂ ਪਰੇ ਦਿਆਲ ਕੌਰ ਨੇ ਅਜੇ ਗੱਲ ਪੂਰੀ ਵੀ ਨਹੀਂ ਸੀ ਕੀਤੀ ਭਜਨੋ ਮੱਜਾਂ ਲਈ ਬੱਠਲ ਵਿੱਚ ਪਾਈ ਖਾਲ ਵਿੱਚ ਪਾਣੀ ਪਾਉਂਦੇ ਆ ਬੋਲੀ ਨਾ ਨਾ ਅੰਮਾ ਜੀ ਸਾਨੂੰ ਨਹੀਂ ਸਰਦਾ ਕਰਦੇ ਦੁੱਧ ਬਿਨਾ ਮੁੱਲ ਦੇ ਕਿਹੜੇ ਦੁੱਧ ਹੁੰਦੇ ਨੇ ਪਾਣੀ ਤਾਂ ਇੱਕ ਪਾਸੇ ਰਹਾ ਹੋਰ ਪਤਾ ਨਹੀਂ ਕੀ ਅੱਗ ਸੁਆ ਪਾਉਂਦੇ ਨੇ ਵਿੱਚ ਹਾਂ ਇਹ ਤਾਂ ਤੇਰੀ ਗੱਲ ਠੀਕ ਹੈ ਦਿਆਲਕੌਰ ਨੇ ਸਹਿਮਤੀ ਦਿੱਤੀ ਨਾਲੇ ਜਦੋਂ ਤੇਜ਼ ਛੁੱਟੀਆਂ ਆਉਂਦੇ ਤਾਂ ਖੋਆ ਪੰਜੀਰੀ ਬਣਾ ਦਿੰਨੀ ਆ ਘਰੇ ਖਾਣ ਨੂੰ ਵੀ ਤੇ ਨਾਲ ਵੀ ਲੈ ਜਾਂਦੇ ਉੱਥੇ ਕਿਹੜਾ ਖਾਂਦਾ ਹੋ ਵਿਚਾਰਾ ਨਾਲ ਦੇ ਛੱਕ ਜਾਂਦੇ ਹੋਣਗੇ ਦਿਆਲਕੌਰ ਮੂੰਹ ਜਿਹਾ ਮਰੋੜ ਕੇ ਆਖਿਆ ਹਾਏ ਹਾਏ ਅੰਮਾ ਜੀ ਕੀ ਗੱਲ ਕਰਤੀ ਤੁਸੀਂ ਉਹ ਵੀ ਤਾਂ ਮੇਰੇ ਤੇਜ ਵਰਗੇ ਹੀ ਨੇ ਤੇਜ ਨੂੰ ਤਾਂ ਮੈਂ ਘਰੇ ਹੀ ਬਥੇਰਾ ਖਵਾ ਦਿੰਨੀ ਆ ਜੇ ਸੱਚ ਪੁੱਛੋ ਤਾਂ ਮੈਂ ਭੇਜਦੀ ਉਹਦੇ ਸਾਥੀਆਂ ਵਾਸਤੇ ਆ ਅੰਦਰ ਠੰਡ ਜੀ ਪੈ ਜਾਂਦੀ ਏ ਜਦੋਂ ਤੇਜ ਫੋਨ ਕਰਕੇ ਦੱਸਦੇ ਹੁੰਦੇ ਬਈ ਕਿਵੇਂ ਸਾਰੇ ਦੋਸਤ ਚਾਹ ਨਾਲ ਖਾਂਦੇ ਨੇ ਉਸਨੇ ਖੁਸ਼ੀ ਵਿੱਚ ਕੀ ਵੀ ਹੁੰਦਿਆਂ ਕਿਹਾ ਇੰਨੇ ਨੂੰ ਭਜਨਕੌਰ ਦੀ ਨੌ ਪਾਲੀ ਚਾਹ ਬਣਾ ਕੇ ਲੈ ਆਈ ਚਾਹ ਰੱਖ ਕੇ ਦਿਆਲਕੌਰ ਦੇ ਪੈਰੀਂ ਹੱਥ ਲਾਇ ਦਿਆਲਕੌਰ ਨੇ ਮੋਢੇ ਤੇ ਹੱਥ ਰੱਖ ਦਿੱਤਾ ਤੂੰ ਚਾਹ ਬਣਾਉਣ ਨੂੰ ਕਿਹੜੇ ਵੇਲੇ ਕਹਿਤਾ ਕੁੜੇ ਦਿਆਲ ਕੌਰ ਨੇ ਧੀਮੀ ਜਈ ਆਵਾਜ਼ ਵਿੱਚ ਪੁੱਛਿਆ ਕਹਿਣ ਦੀ ਕੀ ਗੱਲ ਏ ਭਲਾ ਉਹਨੂੰ ਪਤਾ ਬਈ ਬੁੜੀਆਂ ਚਾਨ ਵਾਲੀ ਚੱਲਦੀਆਂ ਨੇ ਕਹਿ ਕੇ ਭਜਨ ਕੌਰ ਹੱਸ ਪਈ ਉਹ ਕਿੰਨੀ ਦੇਰ ਗੱਲਾਂ ਕਰਦੀਆਂ ਰਹੀਆਂ ਦਿਆਲ ਕੌਰ ਸਾਰੇ ਪਿੰਡ ਦੀ ਖਬਰ ਰੱਖਦੀ ਸੀ ਭਜਨ ਕੌਰ ਕੰਮ ਵੀ ਕਰ ਰਹੀ ਸੀ ਤੇ ਦਿਆਲ ਕੌਰ ਨਾਲ ਗੱਲਾਂ ਵੀ ਸੂਰਜ ਆਪਣੀ ਲਾਲੀ ਬिखेरਦਾ ਲਹਿੰਦੇ ਵੱਲ ਨੂੰ ਉੱਤਰਦਾ ਵੱਡਾ ਵੱਡਾ ਦਿਸਣ ਲੱਗ ਪਿਆ ਸੀ ਪੰਛੀਆਂ ਦੀ ਵੀ ਆਪਣੇ ਘਰਾਂ ਨੂੰ ਵਾਪਸੀ ਹੋ ਰਹੀ ਸੀ। ਕਈ ਰੁੱਖਾਂ ਤੇ ਵੇਲ ਬੂਟਿਆਂ ਨੇ ਵੀ ਆਪਣੇ ਪੱਤੇਆਂ ਨੂੰ ਇਕੱਠਿਆਂ ਕਰਨਾ ਸ਼ੁਰੂ ਕਰ ਦਿੱਤਾ ਸੀ। ਬੀਜੀ ਮੈਂ ਧਾਰ ਕੱਢ ਲਿਆ ਵਾਂ ਫੇਰ ਕੁਵੇਲਾ ਹੋ ਜੂ। ਪਾਲੀ ਨੇ ਆਪਣੀ ਸੱਸ ਨੂੰ ਕਿਹਾ। ਬਹੂ ਕੱਲੀ ਜਾਊਗੀ ਕੁੜੇ? ਦਿਆਲ ਕੌਰ ਨੇ ਪੁੱਛਿਆ। ਆਹ ਪਿੱਪਲ ਲੰਘ ਕੇ ਬਾਹਰਲਾ ਘਰ ਐ ਕਿਹੜਾ ਬਹੁਤੀ ਦੂਰ ਜਾਣਾ। ਇਹਦਾ ਬਾਪੂ ਵੀ ਉੱਥੇ ਹੈਗਾ ਹੀ ਐ। ਗੱਲਨ ਆਈਆਂ ਦੀ ਕੁੜੀ ਨੂੰ ਪੀਪਲ ហេਠਾਂ ਨੂੰ ਲੰਗਦੀ ਨੂੰ ਦੌਰਾ ਪੈ ਗਿਆ ਥੋ ਲੈ ਕਰਾ ਕੇ ਮਸਾਂ ਠੀਕ ਹੋਈ ਕਹਿੰਦੇ ਨੇ ਇਸ ਪੀਪਲ ਤੇ ਜਿਹੜਾ ਪ੍ਰੇਤ ਰਹਿੰਦੇ ਉਹਦੀ ਛਾਪ ਟੱਚ ਆ ਗਈ। ਡਿਆਲਕੌਰ ਨੇ ਦੱਸਿਆ ਵਹਿਮ ਨੇ ਅੰਮਾ ਜੀ ਸਾਰੇ ਤੱਕ ਜਿੰਨੀ ਤਾਂ ਕੁੜੀ ਐ ਕੋਈ ਕਮਜ਼ੋਰੀ ਹੋ ਸਰੀਰ ਚ ਡਿਆਲਕੌਰ ਨੇ ਇਸ ਪੁਰਾਣੇ ਵੱਡੇ ਪੀਪਲ ਨਾਲ ਸੰਬੰਧਿਤ ਹੋਰ ਵੀ ਕਈ ਗੱਲਾਂ ਸੁਣਾਈਆਂ। ਵਾਲੀ ਨੇ ਬਾਲਟੀ ਧੋਂਦਿਆਂ ਤੇਲਕੌਰ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ ਸਨ ਅਤੇ ਧਾਰ ਕੱਢਣ ਚਲੀ ਗਈ। ਅੱਜ ਉਹਨੂੰ ਪਿੱਪਲ ਦਾ ਰੂਖ ਬਦਲਿਆ-ਬਦਲਿਆ ਲੱਗਿਆ ਜਿਵੇਂ ਕਿਸੇ ਮਾੜੀ ਰੂਹ ਦੀ ਮਾਰ ਵਿੱਚ ਆਇਆ ਹੋਵੇ। ਪੱਤਿਆਂ ਵਿੱਚੋਂ ਲੰਘਦੀ ਹਵਾ ਦੀ ਡਰਾਉਣੀ ਜਿਹੀ ਆਵਾਜ਼ ਉਸ ਅੰਦਰ ਕਬਰਾਹਟ ਪੈਦਾ ਕਰ ਰਹੀ ਸੀ। ਤਾਰ ਕੱਢ ਕੇ ਮੁੜੀ ਤਾਂ ਮੋਹਨੇਰਾ ਹੋ ਚੁੱਕਾ ਸੀ ਉਸ ਨੂੰ ਲੱਗਿਆ ਜਿਵੇਂ ਉਸ ਦੇ ਪਿੱਛੇ ਪੈਰਾਂ ਦੀ ਬਿੜਕ ਜਹੀ ਹੋਵੇ ਪਿੱਛੇ ਮੁੜ ਕੇ ਦੇਖਣ ਦੀ ਹਿੰਮਤ ਨਹੀਂ ਪਈ ਡਰ ਨਾਲ ਹੌਲ ਜਿਹਾ ਪੈਣ ਲੱਗੇ ਦਿਆਲੋ ਦੀਆਂ ਗੱਲਾਂ ਉਸ ਦੇ ਮਨੋਂ ਨਹੀਂ ਸਨ ਉੱਤਰ ਰਹੀਆਂ ਉਸ ਨੇ ਰਾਤ ਨੂੰ ਆਪਣੇ ਸਾਸਨ ਨਾਲ ਗੱਲ ਛੇੜੀ ਪਰ ਉਸ ਨੇ ਕੋਈ ਤਸੱਲੀ ਬਖਸ਼ ਜਵਾਬ ਨਾ ਦਿੱਤਾ ਇੱਕ ਦਿਨ ਪਾਲੀ ਦਿਨ ਚਿਪਣ ਤੋਂ ਪਹਿਲਾਂ ਹੀ ਧਾਰ ਕੱਢ ਲਈ ਮੱਝ ਨੇ ਦੁੱਧ ਥੋੜਾ ਦਿੱਤਾ ਤੇ ਨਾਲੇ ਵਾਰ-ਵਾਰ ਪੈਲ ਚੁੱਕਦੀ ਰਹੀ ਦੁੱਧ ਸੰਭਾਲਣ ਦਾ ਕੰਮ ਭਜਨਕੌਰ ਆਪ ਕਰਦੀ ਸੀ ਪਾਲੀ ਇੰਨੀ ਸਾਜਰੇ ਨਾ ਧਾਰ ਕੱਢਿਆ ਕਰ ਰਾਤਾਂ ਵੱਡੀਆਂ ਨੇ ਡੰਗਾ ਰੋਖਮਨ ਜਾਂਦੇ ਦੇਖ ਅੱਜ ਦੁੱਧ ਕਿੰਨਾ ਘੱਟ ਐ ਭਜਣੋਂ ਨੇ ਦੁੱਧ ਪਉਣ ਕੇ ਪਤੀਲੇ ਵਿੱਚ ਪਾਉਂਦਿਆਂ ਕਿਹਾ ਜਿਉਂ-ਜਿਉਂ ਸ਼ਾਮ ਹੁੰਦੀ ਪਾਲੀ ਨੂੰ ਡੋਬ ਪੈਣ ਲੱਗ ਪੈਂਦੇ ਬਾਹਰਲੇ ਘਰ ਜਾਣ ਦਾ 1 ਮਿੰਟ ਦਾ ਰਸਤਾ ਉਸ ਨੂੰ ਭਵਸਾਗਰ पार ਕਰਨ ਤੋਂ ਵੀ ਔਖਾ ਲੱਗਦਾ ਇੱਕ ਦਿਨ ਦੁਪਹਿਰ ਵੇਲੇ ਪੀਪਲ ਹੇਠ ਲੋਕਾਂ ਦੀ ਭੀੜ ਲੱਗੀ ਹੋਈ ਸੀ ਗਵਾਂਡੀਆਂ ਦੀ ਨਾ ਡਿੱਗ ਗਈ ਪਤਾ ਹੀ ਨਹੀਂ ਲੱਗਿਆ ਮੈਂ ਕਿਵੇਂ ਡਿੱਗ ਪੀ બસ ਐ ਲੱਗਿਆ ਇੱਕ ਵਾਰੀ ਜਿਵੇਂ ਕਿਸੇ ਨੇ ਪਿੱਛੋਂ ਧੱਕਾ ਮਾਰਿਆ ਹੁੰਦਾ ਉਹ ਕਹਿ ਰਹੀ ਸੀ ਧੱਕੇ ਤਾਂ ਵੱਜਣਗੇ ਹੀ ਜਦੋਂ ਪਾウダー ਸੁਰਖੀਆਂ ਲਾ ਕੇ ਇੱਥੋਂ ਦੀ ਲੰਘੋਂਗੀਆਂ ਦਿਆਲਕੌਰ ਨੇ ਸੂਟੀ ਸੰਭਾਲਦਿਆਂ ਕਿਹਾ ਹੁਣ ਤਾਂ ਪਾਲੀ ਜਦੋਂ ਪਾਰਲੇ ਘਰ ਜਾਂਦੀ ਉਸ ਨੂੰ ਕੰਬਣੀ ਜੇ ਛੇੜ ਪੈਂਦੀ ਉਸ ਦਾ ਜੀ ਕਰਦਾ ਉਹ ਕਹਿ ਦੇਵੇ ਕਿ ਉਸ ਕੋਲੋਂ ਧਾਰਾ ਨਹੀਂ ਗੱਡੀ ਜਾਂਦੀ ਪਰ ਉਸ ਨੂੰ ਕੋਈ ਬਹਾਨਾ ਨਾ ਲੱਭਦਾ ਕੰਮ ਤੋਂ ਜੀ ਚੁਰਾਉਣਾ ਤਾਂ ਉਸਨੇ ਸਿੱਖਿਆ ਨਹੀਂ ਸੀ ਬਾਹਰਲੇ ਘਰ ਜਾਂਦਿਆਂ ਨਿੱਕਾ ਜਿੰਨਾ ਖੜਾਕ ਵੀ ਉਸਦੀ ਜਾਨ ਕੱਢ ਕੇ ਰੱਖ ਦਿੰਦਾ ਸੈਮ ਕਾਰਨ ਉਸਦੀ ਸਿਹਤ ਤੇ ਵੀ ਅਸਰ ਪੈ ਰਿਹਾ ਸੀ ਉਸਦਾ ਚਿਹਰਾ ਵੀ ਪੀਲਾ ਪੈ ਗਿਆ ਇਸੇ ਤਰ੍ਹਾਂ ਮਹੀਨਾ ਡੇਢ ਮਹੀਨਾ ਲੰਘ ਗਿਆ ਇੱਕ ਦਿਨ ਭਜਨਕੌਰ ਦੀ ਧੀ ਪ੍ਰੀਤ ਤੇ ਜਵਾਈ ਉਹਨਾਂ ਨੂੰ ਮਿਲਣ ਆਏ ਭਾਬੀ ਤੈਨੂੰ ਕੀ ਹੋ ਗਿਆ ਤੂੰ ਬਿਮਾਰ ਹੈ ਸਾਨੂੰ ਕਿਉਂ ਨਹੀਂ ਦੱਸਿਆ ਪ੍ਰੀਤ ਨੇ ਪਾਲੀ ਨੂੰ ਘੁੱਟ ਕੇ ਜੱਫੀ ਪਾਉਂਦਿਆਂ ਕਿੰਨੇ ਸਾਰੇ ਸਵਾਲ ਕਰ ਦਿੱਤੇ ਪਰ ਜਨੂੰ ਆਪਣੇ ਧੀ ਜਵਾਈ ਨੂੰ ਬੜੇ ਚਾਣ ਨਾਲ ਮਿਲੀ ਅਤੇ ਬੈਠਕ ਵਿੱਚ ਬਿਠਾ ਦਿੱਤਾ ਪਾਲੀ ਪਾਣੀ ਲੈ ਆਈ ਪ੍ਰੀਤ ਪਾਣੀ ਦਾ ਗਲਾਸ ਫਾੜ ਕੇ ਭਾਬੀ ਦੇ ਨਾਲ ਹੀ ਰਸੋਈ ਵਿੱਚ ਚਲੀ ਗਈ ਉਸ ਨੇ ਫਿਰ ਪਾਲੀ ਨੂੰ ਉਸ ਦੀ ਸਿਹਤ ਬਾਰੇ ਪੁੱਛਿਆ ਮੈਂ ਬਿਲਕੁਲ ਠੀਕ ਹਾਂ ਉਸ ਨੇ ਮੁਸਕਰਾਉਣ ਦੀ ਕੋਸ਼ਿਸ਼ ਕੀਤੀ ਅਤੇ ਦੁੱਧ ਗੈਸ ਤੇ ਰੱਖ ਦਿੱਤਾ ਪਰ ਜਨੂੰ ਵੀ ਜਵਾਈ ਤੋਂ ਉਸ ਦੇ ਮਾਪਿਆਂ ਦਾ ਹਾਲਚਲ ਪੁੱਛ ਕੇ ਬਾਹਰ ਆ ਗਈ ਮਾਂ ਕੀ ਹੋ ਗਿਆ ਭਾਬੀ ਨੂੰ ਉਸਨੇ ਭਜਨਕੌਰ ਨੂੰ ਪੁੱਛਿਆ ਕੀ ਦੱਸਾਂ ਦਿਆਲੋ ਬੁੜੀ ਆ ਬੈਠਦੀ ਐ ਮੈਨੂੰ ਤਾਂ ਲੱਗਦਾ ਉਹਦੀ ਨજર ਲੱਗ ਗਈ ਨਾ ਤਾਂ ਸਿਆਣੀ ਬੈਣੀ ਨੂੰ ਕਿਹਾ ਜਾਵੇ ਬਈ ਆਪਦੇ ਘਰੇ ਵਗ ਜਾ ਅੱਗੇ ਤਾਂ ਭਜਨਉ ਨੇ ਕਦੀ ਧਿਆਨ ਨਹੀਂ ਸੀ ਦਿੱਤਾ ਪਰ ਧੀ ਦੇ ਕਹਿਣ ਤੇ ਉਸ ਨੂੰ ਵੀ ਪਾਲੀ ਲਿੱਸੀ ਜਹੀ ਲੱਗਣ ਲੱਗ ਪਈ ਨਜਰਾਂ ਨੁਜਰਾ ਕੰਨ ਨੂੰ ਲੱਗਦੀਆਂ ਨੇ ਆਪਦੇ ਮਾਪਿਆਂ ਨੂੰ ਉਦਰੀ ਹੋ ਇਹਨੇ ਨੂੰ ਪਾਲੀ ਵੀ ਖਾਣ ਪੀਣ ਦਾ ਸਮਾਨ ਲੈ ਕੇ ਆ ਗਈ ਪ੍ਰੀਤ ਨੇ ਪਾਲੀ ਨੂੰ ਸੁਣਾ ਕੇ ਕਿਹਾ ਮੈਨੂੰ ਤਾਂ ਲੱਗਦਾ ਭਾਬੀ ਤੇਜਵੀਰੇ ਨੂੰ ਉਧਰੀ ਪਈ ਐ ਪ੍ਰੀਤ ਨੇ ਮੁਸਕਰਾ ਕੇ ਨਣਦਵਾਲ ਮਿੱਠੀ ਜਈ ਕੁਰੀਵੱਟੀ ਆਜੋ ਅੰਦਰ ਬਾਹਰ ਤਾਂ ਮੱਖੀਆਂ ਭਿੰਣ-ਭਿੰਣ ਕਰਦੀਆਂ ਫਿਰਦੀਆਂ ਨੇ ਪਾਲੀ ਨੇ ਬੈਠਕ ਵੱਲ ਜਾਂਦਿਆਂ ਕਿਹਾ ਨਾਲੇ ਵੀਰ ਜੀ ਇਕੱਲੇ ਬੈਠੇ ਨੇ ਪਾਲੀ ਨੇ ਪ੍ਰੀਤ ਵੱਲ ਮਸ਼ਕਰੀ ਭਰੀ ਮੁਸਕਾਨ ਸੁੱਟਦਿਆਂ ਕਿਹਾ ਇਸ ਤੋਂ ਪਹਿਲਾਂ ਕਿ ਪ੍ਰੀਤ ਕੁਝ ਬੋਲਦੀ ਬਾਪੂ ਜੀ ਨੇ ਖੰਘੂਰਾ ਮਾਰਿਆ ਪ੍ਰੀਤ ਤੇ ਉਸਦਾ ਪਤੀ ਬੜੇ ਅਦਬ ਨਾਲ ਬਾਪੂ ਜੀ ਨੂੰ ਮਿਲੇ ਪਾਲੀ ਦੇ ਚਿਹਰੇ ਤੇ ਅੱਜ ਥੋੜੀ ਰੌਣਕ ਸੀ ਕੰਮ ਤਾਂ ਭਾਵੇਂ ਬਹੁਤ ਜ਼ਿਆਦਾ ਨਹੀਂ ਸੀ ਪਰ ਉਸ ਦਿਨ ਨਰਿੰਦੂਸ ਦੇ ਨਾਲ-ਨਾਲ ਰਹੀ ਅੱਜ ਉਸ ਨੂੰ ਬਾਹਰਲੇ ਘਰ ਜਾਂਦੀ ਨੂੰ ਵੀ ਬਹੁਤਾ ਡਰਨਾ ਲੱਗਿਆ ਕਿਉਂਕਿ ਪ੍ਰੀਤ ਉਸ ਦੇ ਨਾਲ ਸੀ ਕੰਮ ਤਾਂ ਦੇ ਨਿਪਟਾਉਂਦੀਆਂ ਬਹੁਤ ਰਾਤ ਹੋ ਚੁੱਕੀ ਸੀ ਪਰ ਜਨੂ ਵੀ ਥੱਕ ਚੁੱਕੀ ਸੀ ਪ੍ਰੀਤ ਅਤੇ ਪਾਲੀ ਨਿੱਕੀਆਂ-ਨਿੱਕੀਆਂ ਗੱਲਾਂ ਕਰਕੇ ਹੱਸ ਰਹੀਆਂ ਸਨ ਪਾਲੀ ਨੂੰ ਯਾਦ ਆਇਆ ਕਿ ਦੁੱਧ ਵਾਲਾ ਡੋਲੂ ਤਾਂ ਬਾਹਰ ਬੇੜੇ ਵਿੱਚ ਹੀ ਰਹਿ ਗਿਆ ਜਦੋਂ ਉਹ ਡੋਲੂ ਕਿੱਲੀ ਤੋਂ ਲਾ ਕੇ ਮੁੜੀ ਤਾਂ ਇੱਕਦਮ ਉਸਦੀ ਨਿਗਾਹ ਪਿੱਪਲ ਦੇ ਰੁੱਖ ਵੱਲ ਗਈ ਉਸ ਦਾ ਤਰਾਹ ਨਿਕਲ ਗਿਆ ਇੱਕ ਕਾਲਾ ਹੱਥਾਂ ਪੈਰਾਂ ਵਾਲਾ ਵੱਡਾ ਸਾਰਾ ਆਕਾਰ ਉਸ ਨੇ ਦੇਖਿਆ ਉਹ ਭੱਜ ਕੇ ਅੰਦਰ ਜਾਵੜੀ ਉਸ ਨੇ ਆਪਣੇ ਆਪ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ ਪ੍ਰੀਤ ਦੇ ਪੁੱਛਣ ਤੇ ਵੀ ਉਸ ਨੇ ਕੁਝ ਨਾ ਦੱਸਿਆ ਥੋੜੀ ਦੇਰ ਬਾਅਦ ਪ੍ਰੀਤ ਨੂੰ ਵੀ ਨੀਂਦ ਨਹੀਂ ਆ ਦਬੋਚਿਆ ਪਾਲੀ ਨੇ ਲਾਈਟ ਬੰਦ ਕਰ ਦਿੱਤੀ ਪਰ ਉਸ ਨੂੰ ਨੀਂਦ ਨਹੀਂ ਸੀ ਆ ਰਹੀ ਕੁਝ ਸਮੇਂ ਬਾਅਦ ਪਾਲੀ ਦੀ ਚੀਕ ਨੇ ਪ੍ਰੀਤ ਤੇ ਭਜਨ ਨੂੰ ਜਗਾ ਦਿੱਤਾ ਪ੍ਰੀਤ ਨੇ ਪਾਲੀ ਨੂੰ ਝੰਜੋੜਿਆ ਉਹ ਬੜਬੜਾ ਰਹੀ ਸੀ ਪਿੱਪਲ ਪ੍ਰੀਤ ਮੇਰੇ ਪਿੱਛੇ ਉਹ ਪ੍ਰੀਤ ਦੇ ਨਾਲ ਚਿੰਬੜ ਰਹੀ ਸੀ ਜਿਵੇਂ ਕੋਈ ਸਹਿਮਿਆ ਬੱਚਾ ਆਪਣੀ ਮਾਂ ਦੀ ਬੁੱਕਲ ਵਿੱਚ ਲੁਕਦਾ ਹੈ ਪ੍ਰੀਤ ਨੇ ਪਾਲੀ ਨੂੰ ਆਪਣੇ ਨਾਲ ਘੁੱਟਦਿਆਂ ਉਸ ਨੂੰ ਜਗਾਇਆ ਭਜਨੋ ਨੇ ਪਾਲੀ ਦੇ ਮੱਥੇ ਤੇ ਹੱਥ ਫੇਰਿਆ ਮਿੱਠੀ-ਮਿੱਠੀ ਠੰਡ ਹੋਣ ਦੇ ਬਾਵਜੂਦ ਵੀ ਪਸੀਨੇ ਨਾਲ ਭਿੱਜਿਆ ਹੋਇਆ ਸੀ ਪਾਲੀ ਦੀ ਬੜਬੜਾਹਟ ਸੁਣ ਕੇ ਭਜਨੋ ਦੀ ਤਾਂ ਜਿਵੇਂ ਜਾਨ ਹੀ ਨਿਕਲ ਗਈ ਹੋਵੇ ਪਾਲੀ ਉੱਠ ਕੇ ਬੈਠ ਗਈ ਪੁੱਛਣ ਤੇ ਉਸਨੇ ਇਹੀ ਕਿਹਾ ਕਿ ਉਸਨੂੰ ਡਰਾਉਣਾ ਸੁਪਨਾ ਆਇਆ ਸੀ ਰਾਤ ਦੇ 2 ਵਜੇ ਸਨ ਭਜਨਕੌਰ ਸੋਚ ਰਹੀ ਸੀ ਕਿ ਉਹ ਤਾਂ ਲੋਕਾਂ ਦੀਆਂ ਗੱਲਾਂ ਉੱਤੇ ਯਕੀਨ ਨਹੀਂ ਸੀ ਕਰਦੀ ਕਿ ਭੂਤ ਪ੍ਰੇਤ ਵੀ ਹੁੰਦੇ ਨੇ ਉਹ ਦਿਹਾਲੂ ਬੁੜੀ ਬਾਰੇ ਸੋਚ ਰਹੀ ਸੀ ਕੀ ਪਤਾ ਉਸ ਦੀਆਂ ਗੱਲਾਂ ਸੱਚ ਹੋਣ ਹੁਣ ਉਹ ਕੀ ਕਰੇਗੀ ਕਿੱਥੇ ਲਈ ਫਿਰੇਗੀ ਨੌਨੂ ਉਹ ਇੰਨਾ ਸੋਚਾਂ ਵਿੱਚ ਡੁੱਬਦੀ ਗਈ ਕਦੇ ਪੁੱਤ ਬਾਰੇ ਸੋਚਦੀ ਕਦੇ ਪਤੀ ਬਾਰੇ ਜਿਹੜੇ ਓਪਰਿਆਂ ਰੂਹਾਂ ਵਿੱਚ ਪੂਰਾ ਯਕੀਨ ਨਹੀਂ ਸਨ ਰੱਖਦੇ ਸਗੋਂ ਇੰਨਾ ਗੱਲਾਂ ਦਾ ਮੁਖਾ ਲੁੜਾਉਂਦੇ 4:00 ਵਜੇ ਗੁਰਦੁਆਰਾ ਸਾਹਿਬ ਵਾਲੇ ਭਾਈ ਨੇ ਉੱਠਣ ਲਈ ਅਤੇ ਅੰਮ੍ਰਿਤ ਵੇਲੇ ਦਾ ਲਾਹਾ ਲੈਣ ਲਈ ਹੌਕਾ ਦਿੱਤਾ ਭਜਨ ਕੌਰ ਵਾਹਿਗੁਰੂ ਵਾਹਿਗੁਰੂ ਕਰਦੀ ਉੱਠ ਗਈ ਪ੍ਰੀਤ ਤੇ ਪਾਲੀ ਸੁੱਤੀਆਂ ਸਨ ਉਹ ਬਿਨਾ ਖੜਕਾ ਕੀਤਿਆਂ ਬਾਹਰ ਆਈ ਚਾਹ ਰੱਖ ਕੇ ਕੰਮ ਧੰਦੇ ਜਾ ਲੱਗੀ ਥੋੜੀ ਦੇਰ ਬਾਅਦ ਪ੍ਰੀਤ ਵੀ ਉੱਠ ਕੇ ਬਾਹਰ ਆ ਗਈ ਉਸਨੇ ਮਾਂ ਨੂੰ ਦੱਸਿਆ ਕਿ ਪਾਲੀ ਰਾਤ ਬਾਰ ਉਹ ਦੁੱਧ ਵਾਲਾ ਡੋਲੂ ਚੱਕਣ ਗਈ ਡਰੀ ਹੋਈ ਲੱਗਦੀ ਸੀ ਪਰ ਪੁੱਛਣ ਤੇ ਉਸਨੇ ਕੁਝ ਵੀ ਨਹੀਂ ਦੱਸਿਆ ਪੱਜ ਨੂੰ ਆਪ ਹੀ ਸਾਰੇ ਕੰਮ ਨਿਪਟਾਉਣ ਲੱਗੀ ਉਸਨੇ ਪਾਲੀ ਨੂੰ جگਾਉਣਾ ਠੀਕ ਨਾ ਸਮਝਿਆ ਉਹ ਬਾਲਟੀ ਚੁੱਕ ਕੇ ਖੁਦ ਹੀ ਧਾਰ ਕੱਢਣ ਚਲੀ ਗਈ ਪਰ ਮੱਜ ਨੇ ਉਸਨੂੰ ਹੱਥ ਵੀ ਨਾ ਲਾਉਣ ਦਿੱਤਾ ਛਾਲ ਮਾਰ ਕੇ ਆ ਗਈ ਕਿੰਨੀ ਵਾਰੀ ਕਹਿ ਬਈ 2-4 ਦਿਨਾਂ ਬਾਅਦ ਆਪ ਵੀ ਧਾਰ ਕੱਢ ਲਿਆ ਕਰ ਪਰ ਤੈਨੂੰ ਤਾਂ ਹੁਣ ਸੁੱਕ ਪੈ ਗਿਆ ਭਜਨਕੌਰ ਦਾ ਪਤੀ ਮੱਜ ਅੱਗੋਂ ਪੱਠਿਆਂ ਵਿੱਚ ਹੱਥ ਫੇਰਦਿਆਂ ਬੁੜਬੁੜ ਕਰ ਰਿਹਾ ਸੀ ਭਜਨਕੌਰ ਕੁਝ ਨਾ ਬੋਲੀ ਬਾਲਟੀ ਉੱਥੇ ਛੱਡ ਕੇ ਘਰੇ ਆ ਗਈ ਪਾਲੀ ਤਾਂ ਅਜੇ ਵੀ ਨਹੀਂ ਸੀ ਉੱઠી ਉਸਨੇ ਪਾਲੀ ਨੂੰ ਉਠਾਉਣ ਲਈ ਉਸਦੀ ਬਾਹ ਤੇ ਹੱਥ ਲਾਇਆ ਉਸ ਨੂੰ ਬਾਹ ਗਰਮ ਲੱਗੀ ਉਸਨੇ ਮੱਥੇ ਨੂੰ ਹੱਥ ਲਾਇਆ ਪਾਲੀ ਨੂੰ ਬੁਖਾਰ ਸੀ ਪਾਲੀ ਜਾਗ ਗਈ ਪਰ ਉਸ ਕੋਲੋਂ ਉੱਠਿਆ ਨਹੀਂ ਸੀ ਜਾ ਰਹਾ ਪ੍ਰੀਤ ਨੇ ਪਾਲੀ ਨੂੰ ਉੱਠਣ ਤੋਂ ਮਨਾ ਕੀਤਾ ਅਤੇ ਆਪਣੇ ਪਰਸ ਵਿੱਚੋਂ ਕੱਢ ਕੇ ਬੁਖਾਰ ਉਤਾਰਨ ਲਈ ਗੋਲੀ ਦੇਣ ਲੱਗੀ ਤਾਂ ਭੱਜ ਜਨੋ ਨੇ ਰੋਕਦਿਆਂ ਕਿਹਾ ਕਹਿੰਦੇ ਨੇ ਕਿ ਬਿਨਾਂ ਡਾਕਟਰ ਦੀ ਸਲਾਹ ਦੇ ਦਵਾਈ ਨਹੀਂ ਲੈਣੀ ਚਾਹੀਦੀ ਥੋੜੀ ਦੇਰ ਤੱਕ ਪ੍ਰੀਤ ਪਾਲੀ ਦੇ ਕੋਲ ਹੀ ਬੈਠੀ ਰਹੀ ਫਿਰ ਉਸ ਨੇ ਪਾਲੀ ਦੀ ਚੁੰਨੀ ਲਈ ਅਤੇ ਬੁੱਕਲ ਮਾਰ ਕੇ ਥੋੜਾ ਮੂੰਹ ਲਕੋਇਆ ਧਾਰ ਕੱਢਣ ਚਲੀ ਗਈ ਇੱਕ ਦੋ ਵਾਰ ਮੱਜ ਨੇ ਪੈਰ ਚੁੱਕਿਆ ਪਰ ਫਿਰ ਖੜ ਗਈ ਪਿੰਡੋਂ ਵਿੱਚੋਂ ਹੀ ਡਾਕਟਰ ਬੁਲਾਇਆ ਉਸ ਨੇ ਕਿਹਾ ਮੌਸਮੀ ਬੁਖਾਰ ਹੈ ਪਰ ਸ਼ਾਮ ਤੱਕ ਬੁਖਾਰ ਨਾ ਉਤਰਿਆ ਪ੍ਰੀਤ ਦਾ ਪਤੀ ਪਾਲੀ ਦੀ ਹਾਲਤ ਦੇਖ ਕੇ ਪ੍ਰੀਤ ਨੂੰ 2 ਦਿਨਾਂ ਲਈ ਛੱਡ ਕੇ ਚਲਿਆ ਗਿਆ। ਦਿਨ ਵਿੱਚ ਦਿਆਲਕੌਰ ਕਈ ਗੇੜੇ ਮਾਰ ਗਈ। ਭਜਨ ਕੌਰ ਨੇ ਉਸ ਨੂੰ ਪਾਲੀ ਦੇ ਡਰਨ ਬਾਰੇ ਦੱਸਿਆ। ਪੀਪਲ ਨਾਲ ਜੁੜੀਆਂ ਉਸ ਨੇ 4 ਕਹਾਣੀਆਂ ਹੋਰ ਸੁਣਾ ਦਿੱਤੀਆਂ। ਮੈਂ ਤਾਂ ਕਿੰਨੇ ਦਿਨਾਂ ਦੀ ਦੇਖਦੀ ਆਂ ਤੇਰੀ ਨੌ ਨੂੰ। ਗੁੱਸਾ ਨਾ ਕਰੀ ਭਜਨੋ, ਇਹ ਚਪਟੇ ਝਾਈ ਹੋਈ ਏ। ਕਿਸੇ ਚੰਗੇ ਸਿਆਣੇ ਤੋਂ ਇਲਾਜ ਕਰਵਾ ਦੇ ਨਹੀਂ ਤਾਂ ਪਛਤਾਉਂਦੀ ਰਹੇਗੀ ਪਿੱਛੋਂ। ਦੇਅਲਕੌਰ ਦੀਆਂ ਗੱਲਾਂ ਸੁਣ ਕੇ ਭਜਨਕੌਰ ਹੋਰ ਵੀ ਡਰ ਗਈ ਭਜਨਕੌਰ ਨੇ ਆਪਣੇ ਪਤੀ ਨੂੰ ਸਾਰਾ ਕੁਝ ਦੱਸ ਦਿੱਤਾ ਪਹਿਲਾਂ ਤਾਂ ਉਹ ਭਜਨੋਂ ਨੂੰ ਭੱਜ ਕੇ ਪੈ ਗਿਆ ਪਰ ਨੌ ਦੀ ਹਾਲਤ ਦੇਖ ਕੇ ਉਹ ਵੀ ਘਬਰਾ ਗਿਆ ਪ੍ਰੀਤ ਪਾਲੀ ਦੇ ਕੋਲ ਹੀ ਰਹੀ ਪਾਲੀ ਨੇ ਪ੍ਰੀਤ ਨੂੰ ਸਾਰੀਆਂ ਗੱਲਾਂ ਦੱਸ ਦਿੱਤੀਆਂ ਕਿਵੇਂ ਉਸ ਦੇ ਪਿੱਛੇ ਪੈਰਾਂ ਦੀ ਬਿੜਕ ਆਉਂਦੀ ਅਤੇ ਉਸ ਨੂੰ ਪਿੱਪਲ ਕੋਲੋਂ ਲੰਘਦਿਆਂ ਡਰ ਲੱਗਦਾ ਰਾਤ ਨੂੰ ਪਿੱਪਲ ਤੇ ਕਾਲਾ ਪਰਛਾਵਾਂ ਦੇਖਿਆ ਪ੍ਰੀਤ ਨੇ ਆਪਣੇ ਮਾਪਿਓ ਨੂੰ ਦੱਸਿਆ बुखार ਤਾਂ ਦੂਜੇ ਦਿਨ ਠੀਕ ਹੋ ਗਿਆ ਪਰ ਕਮਜ਼ੋਰੀ ਕਰਕੇ ਉੱਠਿਆ ਨਹੀਂ ਸੀ ਜਾ ਰਿਹਾ ਪਾਲੀ ਕੋਲੋਂ ਅਖੀਰ ਤੇ ਪਾਲੀ ਦੇ ਮਾਪਿਓ ਨੂੰ ਉਸ ਦੀ ਬਿਮਾਰੀ ਬਾਰੇ ਜਾਣਕਾਰੀ ਦਿੱਤੀ ਗਈ ਦੂਜੇ ਦਿਨ ਸਵੇਰੇ ਹੀ ਪਾਲੀ ਦਾ ਪਿਓ ਆ ਗਿਆ ਉਹ 10 ਕੁ ਜਮਾਤਾਂ ਪੜਿਆ ਹੁਣ ਕਰਕੇ ਅਤੇ ਪੜੇ ਲਿਖੇ ਸਿਆਣੇ ਬੰਦਿਆਂ ਦੀ ਸਹੋਬਤ ਵਿੱਚ ਰਹਿਣ ਕਰਕੇ ਵਹਿਮਾ ਭਰਮਾਂ ਤੋਂ ਦੂਰ ਅਤੇ ਦਲੀਲ ਦੇ ਕੇ ਆਪਣੀ ਗੱਲ ਮਨਵਾਉਣ ਵਾਲਾ ਬੰਦਾ ਸੀ ਬੂਹੇ ਅੱਗੇ ਮੋਟਰਸਾਈਕਲ ਖੜਾ ਦੇਖ ਕੇ ਦਿਆਲਕੌਰ ਵੀ ਆ ਗਈ ਪਾਲੀ ਦੇ ਪਿਓ ਨੇ ਸਭ ਦੀਆਂ ਗੱਲਾਂ ਸੁਣੀਆਂ ਪਰ ਉਸ ਦੀ ਦਲੀਲ ਦਾ ਕੋਈ ਅਸਰ ਨਾ ਹੋਇਆ। ਦਿਆਲਕੌਰ ਉਸ ਦੀ ਹਰ ਗੱਲ ਕਾਟ ਕਰਦੀ। ਉਸ ਨੇ ਬਜ਼ੁਰਗ ਨਾਲ ਬਹਿਸ ਕਰਨੀ ਠੀਕ ਨਾ ਸਮਝੀ। ਉਸ ਨੇ ਪਿੰਪਲ ਕੋਲੋਂ ਇੱਕ ਪੱਥਰ ਜ਼ਰੂਰ ਉਖਾੜ ਦਿੱਤਾ ਸੀ ਕਿਉਂਕਿ ਉਸ ਨਾਲ ਕਈ ਲੋਕਾਂ ਨੂੰ ਠੋਕਰ ਖਾਦੀ ਸੀ। ਮੈਂ ਦੁਪਹਿਰ ਤੋਂ ਬਾਅਦ ਦਵਾਈ ਲੈ ਕੇ ਆਉਂਗਾ ਭਾਲੀ ਵਾਸਤੇ। ਉਸ ਨੇ ਕਿਹਾ। ਦਵਾਈ ਤਾਂ ਕਿੰਨੇ ਦਿਨਾਂ ਦੀ ਖਾ ਰਹੀ ਐ? ਦਵਾਈ ਨਹੀਂ ਕੰਮ ਕਰਦੀ ਭਾਈ ਹੁਣ। ਦਿਆਲ ਕੋੜ ਨੇ ਜਾਂਦੇ ਹੋਏ ਨੂੰ ਆਪਣਾ ਸੁਝਾਅ ਦਿੱਤਾ ਉਹ 2 ਘੰਟਿਆਂ ਬਾਅਦ ਹੀ ਵਾਪਸ ਆ ਗਿਆ ਉਸਨੇ ਪ੍ਰੀਤ ਨੂੰ ਇੱਕ ਤਬੀਤ ਫੜਾਇਆ ਅਤੇ ਭਜਨ ਕੋੜ ਨੇ ਕੰਬਦੇ ਹੱਥਾਂ ਨਾਲ ਜੱਕੋ ਤੱਕੀ ਵਿੱਚ ਪਾਲੀ ਦੇ ਡੋਲੇ ਨਾਲ ਬੰਨ ਦਿੱਤਾ ਮੈਂ ਤਾਂ ਇਨ੍ਹਾਂ ਗੱਲਾਂ ਨੂੰ ਮੰਨਦਾ ਨਹੀਂ ਸੀ ਪਰ ਬੱਚਿਆਂ ਦੀ ਤਕਲੀਫ ਮਾਪਿਆਂ ਤੋਂ ਬੜਾ ਕੁਝ ਕਰਵਾ ਦਿੰਦੀ ਹੈ ਪੁੱਤ ਪਾਲੀ ਇਹਨੂੰ ਝੂਠਾ ਹੱਥ ਨਹੀਂ ਲਾਉਣਾ ਬਹੁਤ ਸ਼ਕਤੀ ਹੈ ਇਹਦੇ ਚ ਕੋਈ ਬੁਰੀ ਰੋ ਨੇੜੇ ਨਹੀਂ ਫਟਕ ਸਕਦੀ ਥੋੜੀ ਦੇਰ ਗੱਲਾਂ ਬਾਤਾਂ ਕਰਕੇ ਉਸਨੇ ਧੀ ਦੇ ਸਿਰ ਤੇ ਹੱਥ ਰੱਖਿਆ ਸਾਰਿਆਂ ਨੂੰ ਹੱਥ ਜੋੜੇ ਅਤੇ ਜਾਣ ਦੀ ਇਜਾਜ਼ਤ ਮੰਗੀ ਦੋ ਕੁ ਦਿਨਾਂ ਵਿੱਚ ਹੀ ਪਾਲੀ ਠੀਕ ਹੋਣ ਲੱਗੀ ਇੱਕ ਦੋ ਦਿਨ ਤਾਂ ਪ੍ਰੀਤ ਨੇ ਧਾਰ ਕੱਢੀ ਪਾਲੀ ਠੀਕ ਹੋਈ ਤਾਂ ਪ੍ਰੀਤ ਸਹੁਰੇ ਚਲੀ ਗਈ ਹੁਣ ਭਜਨੋ ਅਤੇ ਪਾਲੀ ਦੋਵੇਂ ਇਕੱਠੀਆਂ ਹੀ ਬਾਹਰਲੇ ਘਰ ਜਾਂਦੀਆਂ ਪੰਜ ਸੱਤ ਦਿਨ ਤਾਂ ਇਸ ਤਰ੍ਹਾਂ ਹੁੰਦਾ ਰਿਹਾ ਇੱਕ ਦਿਨ ਭਜਨਕੌਰ ਨੂੰ ਪਤਾ ਨਹੀਂ ਕੀ ਕੰਮ ਪਿਆ ਪਾਲੀ ਨੂੰ ਇਕੱਲਿਆਂ ਹੀ ਜਾਣਾ ਪਿਆ ਜਦੋਂ ਉਹ ਵਾਪਸ ਆ ਰਹੀ ਸੀ ਤਾਂ ਉਸ ਨੂੰ ਪਿੱਛੇ ਪੈਰਾਂ ਦੀ ਬਿੜਕ ਮਹਿਸੂਸ ਹੋਈ ਉਹ ਅੰਦਰੋਂ ਕੰਬ ਗਈ ਦੂਜੇ ਹੀ ਪਾਲ ਉਸ ਨੇ ਬਾਹ ਨਾਲ ਬੰਨੇ ਤਬੀਤ ਨੂੰ ਹੱਥ ਪਾਇਆ ਬਿੜਕ ਉਸ ਨੂੰ ਉਹਦੇ ਬਿਲਕੁਲ ਨੇੜੇ ਲੱਗੀ ਉਸ ਨੇ ਪਿੱਛੇ ਨੂੰ ਦੇਖਿਆ ਤਾਂ ਇੱਕ ਬਿੱਲੀ ਉਸ ਦੇ ਪਿੱਛੇ ਆ ਰਹੀ ਸੀ ਸ਼ਾਇਦ ਦੁੱਧ ਵਾਲੀ ਬਾਲਟੀ ਕਰਕੇ ਪਾਲੀ ਆਪਣੇ ਅੰਦਰ ਨਵੀਂ ਸ਼ਕਤੀ ਮਹਿਸੂਸ ਕਰਦੀ। ਉਹ ਕਈ ਵਾਰੀ ਡੋਲੇ ਤੇ ਹੱਥ ਰੱਖ ਕੇ ਪਿੱਪਲ ਵੱਲ ਵੇਖਦੀ ਜਿਵੇਂ ਉਹ ਪ੍ਰੇਤ ਨੂੰ ਭਸਮ ਕਰਨ ਦੀ ਸ਼ਕਤੀ ਰੱਖਦੀ ਹੋਵੇ। ਪਾਲੀ ਹੁਣ ਡਰਦੀ ਨਹੀਂ ਸੀ। ਜੇ ਕਦੇ ਉਸ ਨੂੰ ਡਰ ਲੱਗਦਾ ਵੀ ਤਾਂ ਉਸ ਨੂੰ ਆਪਣੇ ਬਾਪੂ ਦੀਆਂ ਗੱਲਾਂ ਯਾਦ ਆਉਂਦੀਆਂ। ਇਹਦੇ ਵਿੱਚ ਬਹੁਤ ਸ਼ਕਤੀ ਹੈ। ਕੋਈ ਬੁਰੀ ਰੂਹ ਨੇੜੇ ਨਹੀਂ ਫਟਕ ਸਕਦੀ। ਇਸੇ ਤਰ੍ਹਾਂ ਡੇਢ ਕੁ ਮਹੀਨਾ ਲੰਘ ਗਿਆ ਕਈ ਵਾਰੀ ਉਹ ਸੋਚਦੀ ਉਸਦੀ ਤਕਲੀਫ ਨੇ ਬਾਪੂ ਨੂੰ ਕਿਹੜੇ ਰਾਹ ਤੋੜ ਦਿੱਤਾ ਜਿਸ ਪਾਸੇ ਜਾਣ ਤੋਂ ਉਹ ਦੂਜਿਆਂ ਨੂੰ ਰੋਕਦੇ ਸਨ ਅੱਜ ਆਪ ਸਿਆਣਿਆਂ ਦੇ ਦਰਾਂ ਤੇ ਸਿਰ ਝੁਕਾਉਂਦੇ ਨੇ ਇੱਕ ਵਾਰੀ ਉਸਨੇ ਆਪਣੇ ਬਾਪੂ ਨੂੰ ਕਿਹਾ ਵੀ ਕਿ ਉਸ ਕਰਕੇ ਉਹਨਾਂ ਨੂੰ ਆਪਣੇ ਉਸੂਲ ਛੱਡਣੇ ਪਏ ਔਲਾਦ ਪਿੱਛੇ ਬੜਾ ਕੁਝ ਕਰਨਾ ਪੈਂਦਾ ਉਸਨੇ ਇਹ ਕਹਿ ਕੇ ਗਾਲੇ ਟਾਲ ਦਿੱਤੀ ਕੋਈ ਡੇਢ ਮਹੀਨੇ ਪਿੱਛੋਂ ਪਾਲੀ ਦਾ ਪਿਓ ਪਤਾ ਲੈਣ ਆਇਆ ਤੀ ਨੂੰ ਦੇਖ ਕੇ ਬੜਾ ਖੁਸ਼ ਹੋਇਆ ਸਬਾਬ ਨਾਲ ਉਸ ਦਿਨ ਭਜਨ ਕਰਦੀ ਤੀ ਪ੍ਰੀਤ ਅਤੇ ਜਵਾਈ ਵੀ ਮਿਲਣ ਆ ਗਏ ਸਾਰੇ ਜਣੇ ਬੜੇ ਖੁਸ਼ ਸਨ ਕਿ ਪਾਲੀ ਹੁਣ ਬਿਲਕੁਲ ਠੀਕ ਹੈ ਪਾਲੀ ਪੁੱਤ ਆ ਤਬੀਤ ਝੂਠਾ ਹੋ ਗਿਆ ਤੇਰਾ ਪੂਲ ਨਮਾਸ਼ੀ ਨੂੰ ਗ੍ਰਹਿਣ ਲੱਗਿਆ ਸੀ ਚੰਦ ਨੂੰ ਆ ਖੋਲ ਕੇ ਦੇ ਦਿਓ ਬਦਲਣਾ ਪਊ ਅਸੀ ਤਾਂ ਕਦੇ ਵੀ ਆ ਧਾਗਿਆਂ ਸੂਤਿਆਂ 'ਚ ਯਕੀਨ ਨਹੀਂ ਕਰਿਆ ਪਰ ਹੁਣ ਵਜਨਕਾਲ ਦੇ ਪਤੀ ਨੇ ਉਦਾਸ ਜਹੀ ਆਵਾਜ਼ ਵਿੱਚ ਕਿਹਾ ਕਿਹੜੇ ਸਿਆਣੇ ਤੋਂ ਲਿਆਂਦੇ ਤਬੀਤ ਭਾਈ ਜੇ ਦੱਸ ਦੇਵੇਂ ਕਿਸੇ ਹੋਰ ਦਾ ਭਲਾ ਹੋ ਜੂ ਦਿਆਲ ਕਾਲ ਨੇ ਪੁੱਛਿਆ ਆ ਤੁਹਾਡੇ ਨਾਲ ਲੱਗਦੇ ਸ਼ਹਿਰ ਵਿੱਚ ਹੈ ਮਾਤਾ ਜੀ ਪਾਲੀ ਨੇ ਤਬੀਤ ਖੋਲ ਕੇ ਆਪਣੇ ਬਾਪੂ ਨੂੰ ਫੜਾ ਤਾਂ ਦਿੱਤਾ ਪਰ ਉਸ ਦਾ ਦਿਲ ਨਹੀਂ ਸਿਕਰ ਰਿਹਾ ਕਿਉਂਕਿ ਇਸ ਤਬੀਤ ਕਰਕੇ ਤਾਂ ਪ੍ਰੇਤ ਤੋਂ ਖਿਹੜਾ ਛੁੱਟਿਆ ਅਤੇ ਉਸ ਵਿੱਚ ਨਵੀਂ ਤਾਕਤ ਆਈ ਸੀ ਹੁਣ ਤਬੀਤ ਦੀ ਜ਼ਰੂਰਤ ਵੀ ਨਹੀਂ ਬਸ ਇਸ ਤੇ ਲਿਖੇ ਮੰਤਰ ਦਾ ਧਿਆਨ ਕਰ ਲੈਣਾ ਬੁਰੀਆਂ ਰੂਹਾਂ ਦੂਰ ਰਹਿਣਗੀਆਂ ਪਾਲੀ ਦੇ ਬਾਪੂ ਨੇ ਵੱਡੇ ਸਾਰੇ ਚੌਰਸ ਤਬੀਤ ਵਿੱਚੋਂ ਮੰਤਰ ਵਾਲਾ ਕਾਗਜ਼ ਦਾ ਟੁਕੜਾ ਕੱਢਦਿਆਂ ਕਿਹਾ ਸਾਰੇ ਜਾਣੇ ਉਸ ਲਿਖੇ ਮੰਤਰ ਨੂੰ ਦੇਖਣਾ ਚਾਹੁੰਦੇ ਸਨ ਪਾਲੀ ਦੇ ਬਾਪੂ ਨੇ ਕਾਗਜ਼ ਦੀਆਂ ਕਈ ਤਹਾਂ ਖੋਲੀਆਂ ਸਾਰੇ ਦੇਖ ਕੇ ਹੈਰਾਨ ਰਹਿ ਗਏ ਕਾਗਜ਼ ਦਾ ਦੋਵਾਂ ਪਾਸਿਆਂ ਤੋਂ ਸਾਫ਼ ਸੀ ਕੁਝ ਵੀ ਨਹੀਂ ਸੀ ਲਿਖਿਆ ਹੋਇਆ ਸਾਰੇ ਪਾਸੇ ਚੁੱਪ ਸੀ ਪਾਲੀ ਆਪਣੇ ਬਾਪੂ ਦੀ ਹੁਸ਼ਿਆਰੀ ਸਮਝ ਗਈ ਪਰ ਬਾਪੂ ਕਾਲਾ ਪਰਛਾਵਾਂ ਉਸਨੇ ਸਵਾਲੀਆਂ ਨਜ਼ਰਾਂ ਨਾਲ ਬਾਪੂ ਵੱਲ ਤੱਕਿਆ ਆਪਣੇ ਕੁੜਤੇ ਦੇ ਖੀਸੇ ਵਿੱਚ ਹੱਥ ਪਾ ਕੇ ਉਸਨੇ ਵਰਤੀਆਂ ਸਰਿੰਜਾਂ ਅਤੇ ਗੋਲੀਆਂ ਦੇ ਖਾਲੀ ਪੱਤੇ ਅੱਧ ਸੜੇ ਕਾਗਜ਼ ਦਿਖਾਏ ਇਹ ਉਸ ਨੂੰ ਪਿੱਪਲ ਦੇ ਮੁੱਢ ਕੋਲੋਂ ਮਿਲੇ ਸਨ ਨਸ਼ੇ ਭਜਨੋ ਦੇ ਪਤੀ ਨੇ ਹੈਰਾਨੀ ਨਾਲ ਪੁੱਛਿਆ ਜੀ ਹਾਂ ਭਾਈ ਸਾਹਿਬ ਇਹ ਪ੍ਰੇਤ ਜਿਹੜਾ ਲੋਕਾਂ ਦੇ ਘਰ ਬਰਬਾਦ ਕਰ ਰਿਹਾ